ਯਾਰ ਵਿਕਰਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਮੇਰੇ ਇੱਕ ਮਨ ਤੇ ਬੋਝ ਆ, ਤੇਰੇ ਨਾਲ ਸਾਂਝਾ ਕਰਾਂ?
ਪੁੱਛ ਵਿਕਰਾ, ਜੋ ਵੀ ਤੇਰਾ ਦਿਲ ਕਰਦਾ ਪੁੱਛ ਯਾਰ ਮੇਰਾ ਭਰਾ, ਪੁੱਛ ਜੋ ਵੀ ਤੇਰਾ ਦਿਲ ਕਰਦਾ।
ਮੰਨ ਲੈ ਯਾਰ, ਤੂੰ ਕਿਸੇ ਬੰਦੇ ਦੀ ਸੌ ਵਾਰੀ ਹੈਲਪ ਕਰਦਾ, ਮੰਨ ਲੈ ਇੱਕ ਵਾਰੀ ਤੇਰੇ ਤੋਂ ਹੈਲਪ ਨਹੀਂ ਹੁੰਦੀ ਤਾਂ ਕੀ ਗੱਲ ਤੂੰ ਉਹਦੇ ਲਈ ਮਾੜਾ ਹੋ ਗਿਆ?
ਗੱਲ ਪਤਾ ਕੀ ਹੈ ਵਿਕਰਾ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਦੁਨੀਆ ਰੰਗ ਬਰੰਗੀ ਆ, ਦੁਨੀਆ ਰੰਗ ਬਰੰਗੀ। ਤੁਸੀਂ ਉਹ ਦੁਨੀਆ ਤੁਹਾਡੇ ਤੋਂ ਆਪਣਾ ਬੈਨੀਫਿਟ ਭਾਲਦੀ ਆ। ਤੁਸੀਂ ਜਦ ਤੱਕ ਤੁਹਾਨੂੰ ਤੁਸੀਂ ਉਹਨਾਂ ਨੂੰ ਫਾਇਦਾ ਨਹੀਂ ਨਾ ਕਰਦੇ, ਤਦ ਤੱਕ ਉਹ ਤੁਹਾਡੇ ਨਾਲ ਨਹੀਂ ਹੈਗੇ। ਜਦੋਂ ਤੁਸੀਂ ਫਾਇਦਾ ਕਰਦੇ ਆ, ਉਹ ਤੁਹਾਡੇ ਨਾਲ ਆ। ਗੱਲ ਆਹ ਮੁੱਕਦੀ ਆ, ਹੋਰ ਕੁਝ ਨਹੀਂ ਹੈਗਾ।
ਯਾਰ ਮੈਂ ਚਾਰ ਸਾਲ ਕਿਸੇ ਦੀ ਹੈਲਪ ਕੀਤੀ ਲਗਾਤਾਰ ਬਿਨ ਨਾਗਾ, ਚਾਰ ਸਾਲ ਚਾਰ ਸਾਲ ਮੈਂ ਹੈਲਪ ਕੀਤੀ।
ਹੂੰ
ਹੁਣ ਮੇਰੇ 'ਚ ਕੰਪੈਸਿਟੀ ਨਹੀਂ ਸੀ, ਮੇਰੀ ਬੱਸ ਹੋ ਗਈ ਸੀ। ਜਦੋਂ ਮੈਂ ਹੈਲਪ ਕਰਨੀ ਬੰਦ ਕਰਤੀ, ਉਹਨੇ ਯਾਰ ਬੋਲਣਾ ਬੰਦ ਕਰ ਦਿੱਤਾ।
ਗੱਲ ਪਤਾ ਕੀ ਹੈ ਵਿਕਰਾ, ਜਦੋਂ ਮਤਲਬ ਪੂਰਾ ਹੋ ਜਾਂਦਾ ਨਾ, ਉਹ ਦੁਨੀਆ ਆਪਣਾ ਮਤਲਬ ਕੱਢ ਕੇ ਗਾਂਹ ਤੁਰਦੀ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਦੇ ਨਾਲ। ਉਹ ਹੁਣ ਮਤਲਬ ਨਿਕਲ ਗਿਆ, ਗੱਲ ਖਤਮ ਹੋ ਗਈ।
ਡਾਕਟਰ ਸਾਹਿਬ, ਫਿਰ ਸਾਰਿਆਂ ਨਾਲ ਇਦਾਂ ਹੀ ਹੁੰਦੀ ਆ?
ਹਾਂ ਵਿਕਰਾ, ਸਾਰਿਆਂ ਦੇ ਨਾਲ ਐਦਾਂ ਹੀ ਹੁੰਦੀ ਆ।
ਯਾਰ ਫਿਰ ਆਪਾਂ ਤਾਂ ਕਿਸੇ ਨਾਲ ਮਤਲਬ ਨਹੀਂ ਕੱਢਿਆ, ਅਸੀਂ ਤਾਂ ਕਿਸੇ ਨਾਲ ਇਦਾਂ ਕੀਤੀ ਨਹੀਂ।
ਵਿਕਰਾ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਚੇਤੇ ਰੱਖੀ ਇਹ ਗੱਲ।